ਉਹਨਾਂ ਨੇ ਆਪਣੇ ਪੁੱਤਰਾਂ ਨੂੰ ਮਤਲਬ ਜਿਹੜਾ ਆ ਗੱਦੀ ਨਹੀਂ ਦਿੱਤੀ। ਉਹਨਾਂ ਨੇ ਕਿਹਾ ਕਿ ਜੇ ਮੇਰੇ ਪੁੱਤਰ ਮੇਰੀ ਗੱਲ ਨਹੀਂ ਮੰਨਦੇ ਤਾਂ ਇਹ ਮੇਰੇ ਕੁਛ ਨਹੀਂ ਲੱਗਦੇ। ਤੇ ਜੇ ਉਹਨਾਂ ਦਾ ਸਿਧਾਂਤ ਆਪਣੇ ਪੁੱਤਰਾਂ ਲਈ ਇਹੋ ਆ ਤੇ ਸਾਡੇ ਲਈ ਵੀ ਇਹੋ ਆ ਵੀ ਜੇ ਅਸੀਂ ਗੁਰੂ ਨਾਨਕ ਸਾਹਿਬ ਦੀ ਗੱਲ ਨਹੀਂ ਮੰਨਦੇ ਤਾਂ ਅਸੀਂ ਗੁਰੂ ਨਾਨਕ ਸਾਹਿਬ ਦੇ ਕੁਛ ਨਹੀਂ ਲੱਗਦੇ। ਵੀ ਆਪਾਂ ਗੁਰੂ ਨਾਨਕ ਸਾਹਿਬ ਦੀ ਗੱਲ ਮੰਨਣੀ। ਉਹਨਾਂ ਨੇ ਗੱਲ ਕੀਤੀ ਆ ਕਿਰਤ ਦੀ। ਦੇਖੋ, ਕਿਸ ਉਮਰ ਦੇ ਵਿੱਚ ਗੁਰੂ ਨਾਨਕ ਸਾਹਿਬ ਹਲ ਜੋੜਦੇ ਆ ਖੇਤਾਂ ਦੇ ਵਿੱਚ, ਕਿਸ ਉਮਰ ਦੇ ਵਿੱਚ? ਇਹਦਾ ਮਤਲਬ ਕਿਰਤ ਦਾ ਸੁਨੇਹਾ ਦਿੰਦੇ ਆ, ਆਪਾਂ ਨੂੰ ਕਿਰਤ ਕਰਨੀ ਚਾਹੀਦੀ ਆ। ਤੁਹਾਡੀ ਕਿਰਤ ਕੀ ਆ? ਤੁਹਾਡੀ ਕਿਰਤ ਆ ਪੜ੍ਹਾਈ। ਤੁਸੀਂ ਦੱਬ ਕੇ ਪੜ੍ਹਾਈ ਕਰੋ, ਫਿਰ ਤੁਸੀਂ ਗੁਰੂ ਨਾਨਕ ਸਾਹਿਬ ਦੇ ਬੱਚੇ। ਤੁਹਾਡੀ ਕਿਰਤ ਪੜ੍ਹਾਈ ਹੈ, ਤੁਸੀਂ ਪੜ੍ਹੋਗੇ। ਸਾਡੀ ਕਿਰਤ ਪੜ੍ਹਾਉਣਾ ਆ। ਜੇ ਅਸੀਂ ਤੁਹਾਨੂੰ ਪੜ੍ਹਾਉਂਦੇ ਆ, ਤੁਹਾਨੂੰ ਮੋਟੀਵੇਟ ਕਰਦੇ ਆ, ਤਾਂ ਅਸੀਂ ਗੁਰੂ ਨਾਨਕ ਸਾਹਿਬ ਦੇ ਬੱਚੇ ਆ। ਜੇਕਰ ਅਸੀਂ ਪੜ੍ਹਾਉਣ ਤੋਂ ਪਾਸੇ ਹਟਦੇ ਆ, ਆਪਣੀ ਕਿਰਤ ਤੋਂ ਪਾਸੇ ਹਟਦੇ ਆ, ਤਾਂ ਫਿਰ ਅਸੀਂ ਗੁਰੂ ਨਾਨਕ ਸਾਹਿਬ ਦੇ ਕੁਛ ਨਹੀਂ ਲੱਗਦੇ। ਇਸ ਕਰਕੇ ਆਪਾਂ ਆਪਣੇ ਆਪਣੇ ਹਿੱਸੇ ਦੀ ਜਿਹੜੀ ਆ ਕਿਰਤ ਕਰੀਏ। ਇਹੀ ਉਹਨਾਂ ਦੀ ਵਿਚਾਰਧਾਰਾ ਤੇ ਜਿਹੜਾ ਆ ਉਹ ਸਾਡਾ ਅਸਲ ਪਹਿਰਾ ਹੋਊਗਾ। ਜਦੋਂ ਗੁਰੂ ਨਾਨਕ ਸਾਹਿਬ ਉਦਾਸੀਆਂ ਤੇ ਨਿਕਲਦੇ ਆ ਤਾਂ ਆਪ